ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਗਰਮੀਆਂ ਦਾ ਬਹੁਤ ਹੀ ਸਪੈਸ਼ਲ ਬਦਾਮ milk shake ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਕਾਫੀ ਹੈਲਦੀ ਹੈ ਤੇ ਨਾਲੇ ਕਾਫੀ ਜ਼ਿਆਦਾ ਸਾਡੇ ਸਰੀਰ ਨੂੰ ਠੰਡਕ ਦਿੰਦਾ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਬਦਾਮ milk shake ਬਣਾਉਣ ਵਾਸਤੇ ਅਸੀਂ ਪੱਚੀ ਬਦਾਮ ਲਏ ਨੇ ਜੀ। ਇਹਨਾਂ ਨੂੰ ਆਪਾਂ ਪੂਰੀ ਰਾਤ ਭਿਉਂ ਕੇ ਰੱਖਿਆ ਤੇ ਇੱਕ ਕਿਲੋ ਅਸੀਂ ਡਬਲ ਫੈਟ ਦੁੱਧ ਲਿਆ ਜੀ। ਤੇ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਗਰਮ ਹੋਣ ਵਾਸਤੇ ਰੱਖਾਂਗੇ। ਕੜਾਈ ਦੇ ਵਿੱਚ ਆਪਾਂ ਸਾਰਾ ਦੁੱਧ ਪਾ ਦਾਂਗੇ। ਜਦੋਂ ਵੀ ਤੁਸੀਂ ਬਦਾਮ milk shake ਬਣਾਉਣਾ ਹੈ ਤੇ ਮੋਟੇ ਤਲੇ ਵਾਲੀ ਕੜਾਈ ਲੈਣੀ ਹੈ ਜੀ। ਹੁਣ ਅਸੀਂ ਗੈਸ ਔਨ ਕਰਕੇ ਤੇ ਦੁੱਧ ਨੂੰ ਥੋੜੀ ਦੇਰ ਵਾਸਤੇ ਪੱਕਣ ਦੇਵਾਂਗੇ। ਦੁੱਧ ਵਿੱਚ ਇੱਕ ਉਬਾਲਾ ਆ ਗਿਆ ਜੀ। ਅਸੀਂ ਥੋੜੀ ਦੇਰ ਵਾਸਤੇ ਇਸ ਤਰ੍ਹਾਂ ਹੀ ਦੁੱਧ ਨੂੰ ਉਬਲਣ ਦੇਵਾਂਗੇ ਤੇ ਵਧੀਆ ਜਿਹੇ ਕਲਰ ਵਾਸਤੇ ਤੇ ਵਧੀਆ ਜਿਹੇ ਫਲੇਵਰ ਵਾਸਤੇ ਅਸੀਂ ਥੋੜੇ ਜਿਹੇ ਇਹਦੇ ਵਿੱਚ ਕੇਸਰ ਦੇ ਧਾਗੇ ਪਾਵਾਂਗੇ ਤਾਂ ਕਿ ਇਹਦੇ ਨਾਲ ਇਹਦਾ ਕਲਰ ਬਹੁਤ ਵਧੀਆ ਆਵੇ। ਤੇ ਹੁਣ ਅਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਇਹਦੇ ਵਿੱਚ ਪਾ ਦਾਂਗੇ ਜੀ ਖੰਡ। ਖੰਡ ਤੁਸੀਂ ਆਪਣੀ ਲੋੜ ਅਨੁਸਾਰ, ਜੇਕਰ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਜਰਾ ਕੁ ਵੱਧ ਪਾ ਲਓ, ਜੇ ਥੋੜਾ ਘੱਟ ਪਸੰਦ ਕਰਦੇ ਹੋ ਤਾਂ ਥੋੜੀ ਘੱਟ ਪਾ ਲਓ ਜੀ। ਆਪਾਂ ਇਹਦੇ ਵਿੱਚ ਟੋਟਲ ਚਾਰ ਚਮਚ ਖੰਡ ਦੇ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ, ਕਿਉਂਕਿ ਜਿਸ ਟਾਈਮ ਤੇ ਆਪਾਂ ਚੀਨੀ ਪਾਣੀ ਹੈ ਤੇ ਇਹਨੇ ਵੀ ਥੋੜਾ ਮੈਲਟ ਹੋਣਾ ਹੈ ਤੇ ਚੰਗੀ ਤਰ੍ਹਾਂ ਇਹ ਪੱਕ ਜਾਵੇ, ਥੋੜਾ ਜਿਹਾ ਦੁੱਧ ਗਾੜਾ ਹੋ ਜਾਵੇ, ਉਨੀ ਦੇਰ ਤੱਕ ਅਸੀਂ ਬਾਕੀ ਤਿਆਰੀ ਕਰਦੇ ਹਾਂ। ਤੇ ਇਸੇ ਗਰਮ ਦੁੱਧ ਦੇ ਵਿੱਚੋਂ ਹੀ ਅਸੀਂ ਇੱਕ ਦੋ ਕੜਛੀਆਂ ਦੁੱਧ ਇਹਨਾਂ ਭਿੱਜੇ ਹੋਏ ਬਦਾਮਾਂ ਵਿੱਚ ਪਾ ਦਾਂਗੇ। ਇਹਨਾਂ ਦਾ ਆਪਾਂ ਛਿਲਕਾ ਉਤਾਰ ਲਿਆ ਜੀ ਤੇ ਹੁਣ ਅਸੀਂ ਇਹਨੂੰ ਮਿਕਸੀ ਵਿੱਚ ਪੀਸ ਕੇ ਇਹਦੀ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹ ਵਾਲੇ ਬਦਾਮ ਜਿਹੜੇ ਕਿ ਆਪਾਂ ਦੁੱਧ ਵਿੱਚ ਭਿਓਏ ਨੇ, ਮਿਕਸੀ ਦੇ ਜੱਗ ਵਿੱਚ ਪਾ ਦਾਂਗੇ ਤੇ ਇਹਦੀ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ, ਆਪਾਂ ਬਦਾਮ ਦਾ ਇਸ ਤਰ੍ਹਾਂ ਦਾ ਦਰਦਰਾ ਜਿਹਾ ਪੇਸਟ ਬਣਾ ਕੇ ਤਿਆਰ ਕੀਤਾ ਹੈ ਜੀ। ਤੇ ਹੁਣ ਅਸੀਂ ਦੂਜੀ ਸਾਈਡ ਜਿਹੜਾ ਦੁੱਧ ਅਲੱਗ ਰੱਖਿਆ ਉਹਦੇ ਵਿੱਚ ਆਪਾਂ ਕਸਟਰਡ ਪਾਊਡਰ ਮਿਕਸ ਕਰਕੇ ਇੱਕ ਉਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਕਸਟਰਡ ਪਾਊਡਰ ਸਿਰਫ ਅਸੀਂ ਫਲੇਵਰ ਵਾਸਤੇ ਇਹਦੇ ਵਿੱਚ ਐਡ ਕਰਨਾ ਹੈ, ਜ਼ਿਆਦਾ ਕਸਟਰਡ ਨਹੀਂ ਆਪਾਂ ਐਡ ਕਰਨਾ। ਆਪਾਂ ਵਨੀਲਾ ਫਲੇਵਰ ਦਾ ਕਸਟਰਡ ਪਾਊਡਰ ਲਿਆ ਜੀ, ਆਪਾਂ ਇੱਕ ਚਮਚ ਦੇ ਕਰੀਬ ਇਹਨੂੰ ਦੁੱਧ ਵਿੱਚ ਘੋਲ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹ ਵਾਲੀ ਬਦਾਮ ਦੀ ਪੇਸਟ ਇਹਦੇ ਵਿੱਚ ਪਾ ਦਾਂਗੇ। ਦੋ ਤਿੰਨ ਮਿੰਟ ਵਾਸਤੇ ਅਸੀਂ ਚੰਗੀ ਤਰ੍ਹਾਂ ਬਦਾਮ ਦੀ ਪੇਸਟ ਦੇ ਨਾਲ ਹੀ ਦੁੱਧ ਨੂੰ ਪਕਾਵਾਂਗੇ ਤੇ ਦੁੱਧ ਦੇਖੋ ਜੀ ਹੌਲੀ ਹੌਲੀ ਕਾਫੀ ਗਾੜਾ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਕਸਟਰਡ ਘੋਲ ਜਿਹੜਾ ਬਣਾ ਕੇ ਤਿਆਰ ਕੀਤਾ ਹੈ ਉਹ ਪਾਵਾਂਗੇ। ਇਹਨੂੰ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ, ਇੱਕੇ ਵਾਰੀ ਅਸੀਂ ਸਾਰੇ ਘੋਲ ਨੂੰ ਦੁੱਧ ਵਿੱਚ ਨਹੀਂ ਪਾਉਣਾ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਦੋ ਚਾਰ ਮਿੰਟ ਅਸੀਂ ਕਸਟਰਡ ਨੂੰ ਵੀ ਪਕਾਵਾਂਗੇ। ਜਿੰਨੀ ਦੇਰ ਤੱਕ ਥੋੜਾ ਜਿਹਾ ਦੁੱਧ ਗਾੜਾ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਪਕਾ ਲਾਂਗੇ। ਵਧੀਆ ਜਿਹੇ ਫਲੇਵਰ ਵਾਸਤੇ ਅਸੀਂ ਇੱਥੇ ਚਾਰ ਪੰਜ ਇਲਾਚੀਆਂ ਨੂੰ ਕੁੱਟ ਕੇ ਉਹਦਾ ਪਾਊਡਰ ਤਿਆਰ ਕੀਤਾ, ਉਹ ਵੀ ਪਾਵਾਂਗੇ। ਇਸ ਤਰ੍ਹਾਂ ਜਿਹੜੀ ਦੁੱਧ ਦੇ ਉੱਪਰ ਮਲਾਈ ਆਣੀ ਹੈ, ਉਹਨੂੰ ਤੁਸੀਂ ਨਾਲੋਂ ਨਾਲ ਹੀ ਦੁੱਧ ਦੇ ਵਿੱਚ ਮਿਕਸ ਕਰਨਾ ਹੈ। ਦੇਖੋ ਜੀ, ਦੁੱਧ ਕਾਫੀ ਗਾੜਾ ਹੋ ਗਿਆ ਤੇ ਬਹੁਤ ਵਧੀਆ ਆਪਣਾ badam milk shake ਬਣ ਕੇ ਰੈਡੀ ਹੋਇਆ ਹੈ ਜੀ ਤੇ ਬਹੁਤ ਵਧੀਆ ਖੁਸ਼ਬੂ ਆਣ ਡਈ ਹੈ ਜੀ। ਤੇ ਗਰਮੀਆਂ ਦੇ ਵਿੱਚ ਠੰਡਾ ਠੰਡਾ badam milk shake ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਤੁਸੀਂ ਇਹ milk shake ਨੂੰ ਬਾਹਰੋਂ ਬਾਜ਼ਾਰੋਂ ਪੀਣ ਨਾਲੋਂ ਬਿਹਤਰ ਹੈ ਕਿ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕਰੋ ਤੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ ਚਾਰ ਪੰਜ ਬਦਾਮ ਇਸ ਤਰ੍ਹਾਂ ਉਹਨਾਂ ਨੂੰ ਬਰੀਕ ਕੱਟ ਕੇ ਲਿਆਏ ਪਾਵਾਂਗੇ ਤੇ ਥੋੜੀ ਦੇਰ ਵਾਸਤੇ ਇਹਨੂੰ ਵੀ ਅਸੀਂ ਦੁੱਧ ਦੇ ਨਾਲ ਹੀ ਪਕਾਵਾਂਗੇ। ਇਸ ਤਰ੍ਹਾਂ ਇਹਦੇ ਵਿੱਚ ਬਦਾਮ ਪਾਉਣ ਨਾਲ ਬਹੁਤ ਵਧੀਆ ਟੇਸਟ ਆਉਂਦਾ। ਤੁਸੀਂ ਚਾਹੋ ਤੇ ਇਹਦੇ ਵਿੱਚ ਕਾਜੂ ਜਾਂ ਪਿਸਤਾ ਵਗੈਰਾ ਵੀ ਪਾ ਸਕਦੇ ਹੋ, ਪਰ ਇਹ ਆਪਾਂ badam shake ਬਣਾ ਰਹੇ ਹਾਂ ਤੇ ਇਹਦੇ ਵਿੱਚ ਪੂਰਾ ਫਲੇਵਰ ਬਦਾਮ ਦਾ ਆਵੇ, ਇਸ ਕਰਕੇ ਅਸੀਂ ਇਹਦੇ ਵਿੱਚ ਸਿਰਫ ਬਦਾਮ ਹੀ ਐਡ ਕੀਤੇ ਨੇ। ਆਹ ਦੇਖੋ ਜੀ, ਬਸ ਇਹਨੂੰ ਆਪਾਂ ਹੋਰ ਜ਼ਿਆਦਾ ਨਹੀਂ ਪਕਾਉਣਾ। ਫਿਰ ਵੀ ਤੁਸੀਂ ਇੱਕ ਵਾਰੀ ਇੱਥੇ ਆਪਣਾ ਮਿੱਠਾ ਚੈੱਕ ਕਰ ਲਵੋ, ਤੁਹਾਨੂੰ ਘੱਟ ਲੱਗੇ ਤੇ ਤੁਸੀਂ ਇਸ ਟਾਈਮ ਤੇ ਇਹਦੇ ਵਿੱਚ ਪਾ ਸਕਦੇ ਹੋ। ਤੇ ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਰੱਖਾਂਗੇ ਤੇ ਫਿਰ ਅਸੀਂ ਇਹਨੂੰ ਚਾਰ ਪੰਜ ਘੰਟੇ ਫ੍ਰਿਜ ਵਿੱਚ ਰੱਖ ਕੇ ਬਿਲਕੁਲ ਠੰਡਾ ਕਰਾਂਗੇ ਤੇ ਫਿਰ ਆਪਾਂ ਕਰਾਂਗੇ ਜੀ ਠੰਡਾ ਠੰਡਾ badam milk shake ਸਰਵ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਤੇ ਮਜ਼ੇਦਾਰ badam milk shake ਬਣ ਕੇ ਬਿਲਕੁਲ ਰੈਡੀ ਹੈ ਜੀ। ਅਸੀਂ ਇਹਨੂੰ ਚਾਰ ਪੰਜ ਘੰਟੇ ਫ੍ਰਿਜ ਵਿੱਚ ਚੰਗੀ ਤਰ੍ਹਾਂ ਠੰਡਾ ਕਰਨ ਵਾਸਤੇ ਰੱਖਿਆ ਹੈ ਤੇ ਬਿਲਕੁਲ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਨੂੰ ਚੈੱਕ ਕਰਾਂਗੇ। ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਜਿਸ ਟਾਈਮ ਤੇ ਆਪਾਂ ਇਹਨੂੰ ਠੰਡੇ ਹੋਣ ਵਾਸਤੇ ਰੱਖਿਆ ਸੀ, ਇਹ ਥੋੜਾ ਪਤਲਾ ਸੀ, ਠੰਡੇ ਹੋਣ ਦੇ ਬਾਅਦ ਦੇਖੋ ਇਹ ਕਾਫੀ ਗਾੜਾ ਹੋ ਗਿਆ ਹੈ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਗਾੜਾ ਜਾਂ ਪਤਲਾ ਬਣਾ ਸਕਦੇ ਹੋ ਜੀ। ਹੁਣ ਆਪਾਂ ਕਰਦੇ ਹਾਂ ਜੀ ਠੰਡੇ ਠੰਡੇ badam shake ਨੂੰ ਸਰਵ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਸਰਵ ਤੇ ਆਪਾਂ ਸਰਵ ਕਰਨ ਵਾਸਤੇ ਇਹ ਵਾਲੇ ਕੱਚ ਦੇ ਮੱਗ ਲਏ ਨੇ ਕਿ ਬਿਲਕੁਲ ਸਾਨੂੰ ਬਾਜ਼ਾਰ ਵਾਂਗਰ ਹੀ badam shake ਦਾ ਟੇਸਟ ਆਵੇ ਤੇ ਅਸੀਂ ਉਸੇ ਤਰੀਕੇ ਨਾਲ ਇਹਨੂੰ ਇੰਜੋਏ ਕਰੀਏ। ਲਓ ਜੀ, badam milk shake ਨੂੰ ਅਸੀਂ ਇਹ ਵਾਲੇ ਕੱਪਾਂ ਵਿੱਚ ਕੱਢਤਾ ਹੈ ਤੇ ਹੁਣ ਅਸੀਂ ਥੋੜੇ ਜਿਹੇ ਕੱਟੇ ਹੋਏ ਬਰੀਕ ਤੇ ਬਦਾਮ ਪਾ ਦਾਂਗੇ। ਇਸ ਦੇ ਨਾਲ ਹੀ ਆਪਾਂ ਇੱਕ ਦੋ ਕੇਸਰ ਦੇ ਧਾਗੇ ਪਾ ਦਾਂਗੇ, ਜਿਹਦੇ ਨਾਲ ਕਿ ਦਿਖਣ ਨੂੰ ਹੋਰ ਵੀ ਸੋਹਣਾ ਲੱਗੇ। ਬਹੁਤ ਹੀ ਹੈਲਦੀ ਠੰਡਾ ਠੰਡਾ badam shake ਬਣ ਕੇ ਬਿਲਕੁਲ ਤਿਆਰ ਹੈ ਤੇ ਤੁਸੀਂ ਇਹਨੂੰ ਥੋੜੀ ਜਿਹੀ ਮਿਹਨਤ ਲਗਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਘਰ ਵਿੱਚ ਬਣਾ ਕੇ ਰੱਖ ਸਕਦੇ ਹੋ। ਤੁਸੀਂ ਇਹਨੂੰ ਬਣਾ ਕੇ ਇੱਕ ਦੋ ਦਿਨ ਤੱਕ ਇਸਤੇਮਾਲ ਕਰ ਸਕਦੇ ਹੋ, ਖਰਾਬ ਨਹੀਂ ਹੁੰਦਾ। ਤੇ ਜਦੋਂ ਵੀ ਕੋਈ ਗੈਸਟ ਆਵੇ, ਤੁਸੀਂ ਇਹਨੂੰ ਪਹਿਲੇ ਬਣਾ ਕੇ ਰੱਖੋ ਤੇ ਤੁਸੀਂ ਠੰਡਾ ਠੰਡਾ ਆਪਣੇ ਗੈਸਟ ਨੂੰ ਸਰਵ ਕਰੋ ਤੇ ਤੁਹਾਡੇ ਮਹਿਮਾਨ ਬਹੁਤ ਜ਼ਿਆਦਾ ਖੁਸ਼ ਹੋਣਗੇ ਤੇ ਬੱਚੇ ਵੀ ਬਹੁਤ ਖੁਸ਼ ਹੋ ਕੇ ਇਹਨੂੰ ਪੀਣਗੇ ਜੀ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਵਧੀਆ ਬਦਾਮ milk shake ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।